ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਅੱਜ ਦੇ ਬਲੌਗ 'ਚ। I think ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਅੱਜ ਅਸੀਂ ਜਾ ਰਹੇ ਹਾਂ ਟਾਹਲੀ ਸਾਹਿਬ ਗੁਰਦੁਆਰਾ ਮੂਨਕਾਂ। ਉੱਥੇ ਚੱਲ ਰਹੇ ਸਮਾਗਮ, ਗੰਢਿਆਂ ਵਾਲਾ ਮੇਲਾ ਲੱਗਦਾ ਹੈ। ਤਿੰਨ ਦਿਨ ਦਾ ਹੁੰਦਾ ਸਮਾਗਮ ਤੇ ਦਸ ਤਰੀਕ ਤੋਂ ਸਟਾਰਟਿੰਗ ਸੀਗਾ, ਅਸੀਂ ਜਾ ਰਹੇ ਹਾਂ ਬਾਰਾਂ ਤਰੀਕ ਨੂੰ। ਉਸ ਦਿਨ ਰਿੱਕੀ ਭਾਜੀ ਦਾ ਹੈਪੀ ਬਰਥਡੇ ਸੀਗਾ ਤੇ ਆਪਾਂ ਚਲੋ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਉਂਦੇ ਹਾਂ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ। ਰਿੱਕੀ ਭਾਜੀ ਕਰਨ ਗਏ ਆ ਸਕੂਟਰ ਖੜਾ। ਤੇ ਅਸੀਂ ਸਿਆਲਾਂ 'ਚ ਤਾਂ ਜਾਈਦਾ ਹੁੰਦਾ ਹੈ ਐਤਵਾਰ, ਹਰੇਕ ਐਤਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਇੱਥੇ। ਪਰ ਗਰਮੀ 'ਚ ਬਹੁਤ ਘੱਟ ਜਾ ਹੁੰਦਾ, ਗਰਮੀ ਬਹੁਤ ਜ਼ਿਆਦਾ ਹੁੰਦੀ, ਇਸ ਕਰਕੇ ਬਹੁਤ ਘੱਟ ਜਾ ਹੁੰਦਾ, ਕਿਸੇ ਕਿਸੇ ਟਾਈਮ ਜਾ ਹੁੰਦਾ ਐਤਵਾਰ। ਲਓ ਜੀ, ਆਪਾਂ ਚੱਲ ਪਏ ਹਾਂ। ਇਹ ਹੈ ਜੀ ਜੋੜਾ ਘਰ ਅੱਗੇ ਤੇ ਜੋੜੇ ਜਮ੍ਹਾਂ ਕੀਤੇ ਜਾਂਦੇ ਆ। ਤੇ ਛਬੀਲ ਲੱਗੀ ਹੋਈ ਸੀ, ਠੰਡਾ ਮਿੱਠਾ ਜਲ, ਫਿਰ ਠੰਡੇ ਦੀਆਂ ਛਬੀਲ ਲੱਗੀ ਹੋਈ ਸੀ, ਕੋਕ, ਲਿਮਕਾ, ਮਾਝਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਕਰਾਵਾਂਗੇ ਜੋੜੇ ਜਮ੍ਹਾਂ। ਲਓ ਜੀ, ਇਸ ਨੇ ਲਗਾਈਆਂ ਹੋਈਆਂ ਸੀ ਐਨਕਾਂ। ਸੰਗਤ ਬਹੁਤ ਜ਼ਿਆਦਾ ਸੀਗੀ, ਗਰਮੀ ਇੰਨੀ ਸੀ, ਕੂਲਰ ਮੂਹਰੇ ਬਹਿ ਕੇ ਵੀ ਇੰਨਾ ਪਸੀਨਾ ਆ ਰਿਹਾ ਸੀਗਾ ਨਾ। ਲਓ ਜੀ, ਪਿੱਛੇ ਨਿੰਬੂ ਪਾਣੀ ਦੀ ਛਬੀਲ ਲੱਗੀ ਹੋਈ ਸੀਗੀ। ਠੀਕ ਹੈ ਜੀ, ਤੇ ਇੱਧਰ ਠੰਡੇ ਲੰਗਰ ਚੱਲ ਰਹੇ ਆ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਐਂਟਰੀ ਗੇਟ ਦੀ ਵੀਡੀਓ ਨਹੀਂ ਬਣਾ ਹੋਈ, ਮੈਂ ਅੱਗੇ ਬਣਾਈ ਆ, ਪਾਵਾਂਗੀ। ਲਓ ਜੀ, ਸਾਹਮਣੇ ਦੀਵਾਨ ਸਜੇ ਹੋਏ ਸੀਗੇ ਗੁਰੂ ਗ੍ਰੰਥ ਸਾਹਿਬ ਜੀ। ਤੇ ਖੂਨਦਾਨ ਦਾ ਕੈਂਪ ਵੀ ਸੀਗਾ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਵਾਸਤੇ। ਰਾਤ ਨੂੰ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਜਦੋਂ ਦੀਵਾਨ ਸਜਦੇ ਆ, ਤਿੰਨ ਦਿਨ ਦਾ ਜਦੋਂ ਹੁੰਦਾ ਸਮਾਗਮ, ਤੇ ਰਾਤ ਨੂੰ ਸੰਗਤ ਜ਼ਿਆਦਾ ਕਹਿੰਦੇ ਹੁੰਦੀ ਆ। ਹੁਣ ਵੀ ਸੰਗਤ ਸੀਗੀ। ਸਮਾਗਮ ਚੱਲ ਰਿਹਾ ਹੈ।
ਤੇ ਲੱਗੀ ਹੋਈ ਸੀ ਪੰਡਾਲ ਤੇ ਪੰਡਾਲ ਵਿੱਚ ਵੀ ਠੰਡਾ ਜਿਹੜਾ ਪਾਣੀ ਆ ਉਹ ਵਰਤਾਇਆ ਜਾ ਰਿਹਾ ਸੀਗਾ ਤੇ ਜੋ ਵੀ ਪਾਣੀ ਪੀਣੇ ਵਾਲਾ ਵੇ- ਸੀ, ਵੇਸਟ ਜਿਹੜੇ ਸੀਗੇ, ਚੱਕ ਰਹੇ ਸੀ ਨਾਲ ਨਾਲ।
ਤਿਸ ਗੁਰ ਕੇ ਗ੍ਰਹਿ ਤੋਰੋ ਪਾਣੀ, ਜਿਸ ਗੁਰ ਕੇ ਅਕਲ ਘਟ।
ਲਓ ਜੀ, ਗੁਰਦੁਆਰਾ ਸਾਹਿਬ ਦਾ ਲੰਗਰ ਵੀ ਲੱਗੇ ਬਾਬਾ ਜੀ, ਉਹ ਵੀ।
ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਨਹੀਂ ਨਿਮਾਣੀ। ਵਾਹਿਗੁਰੂ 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 ਜਪ ਲੋ ਵਾਹਿਗੁਰੂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਤੁਧ ਸਭ ਸੌਂਪਿਆ ਜਾ ਤੇਰਾ ਬੰਦਾ। ਬੋਲੋ, ਸਭ ਸੌਂਪਿਆ ਜਾ ਤੇਰਾ ਬੰਦਾ। ਜਾਂ ਤੂੰ ਮੇਰੇ ਵੱਲ ਹੈ।
ਸੰਤ ਮਹਾਤਮਾ ਆ ਰਹੇ ਨੇ। ਸੰਗਤ ਵੀ ਨਾਲ ਹੀ ਹੈ। ਬਹੁਤ ਸਾਰੇ ਸੰਤ ਮਹਾਂਪੁਰਸ਼ ਆ ਰਹੇ ਸੀਗੇ। ਉਹ ਤਿੰਨ ਦਿਨ ਹੋ ਗਏ ਸਮਾਗਮ ਚੱਲਦਿਆਂ ਨੂੰ। ਤੇ ਇੱਥੇ ਪ੍ਰਿੰਸ ਕਹਿ ਰਿਹਾ ਸੀ ਕੁਝ ਖਾਣ ਵਾਸਤੇ, ਤੇ ਬਾਹਰ ਲੱਗਿਆ ਹੋਇਆ ਸੀਗਾ ਲੰਗਰ। ਕਹਿ ਸੀ ਮੰਮਾ ਇੱਥੇ ਕੁਝ ਖਾਣ ਨੂੰ ਨਹੀਂ ਮਿਲਦਾ, ਤੇ ਫਿਰ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਪ੍ਰਿੰਸ ਨੂੰ ਫਿਰ ਕੂਲਰ ਮੂਹਰੇ ਵੀ ਹਵਾ ਨਹੀਂ ਇੰਨੀ ਲੱਗ ਰਹੀ ਸੀਗੀ, ਪਰ ਸੰਗਤ ਦੀ ਸ਼ਰਧਾ ਭਾਵਨਾ ਦੇਖੋ, ਸੰਗਤ ਫਿਰ ਵੀ ਬੈਠੀ ਹੋਈ ਸੀਗੀ। ਲਓ ਜੀ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ ਤੁਸੀਂ, ਦਰਸ਼ਨ ਕਰਵਾਉਂਦੇ ਆ। ਲਓ ਜੀ, ਪ੍ਰਿੰਸ ਕਹਿ ਰਿਹਾ ਸੀ ਕੁਛ ਖਾਣ ਨੂੰ, ਤੇ ਲੱਗਿਆ ਸੀ ਆਈਸਕ੍ਰੀਮ ਦਾ ਲੰਗਰ। ਇਹਨੂੰ ਆਪਾਂ ਖਵਾਈ ਆਈਸਕ੍ਰੀਮ। ਤੇ ਸੰਗਤ ਦੇਖੋ ਬਾਹਰ, ਪ੍ਰਿੰਸ ਖਾ ਰਿਹਾ ਸੀ ਆਈਸਕ੍ਰੀਮ, ਤੇ ਪ੍ਰਿੰਸ ਦੁਬਾਰਾ ਹੋਰ ਲੈਣ ਗਿਆ, ਮੰਮਾ ਹੋਰ ਖਾਣੀ ਆ। ਤਾਂ ਫਿਰ ਮੈਂ ਭਾਜੀ ਨੂੰ ਕਿਹਾ, ਸਾਡੇ ਮਾਮਾ ਜੀ ਦੇ ਪਿੰਡ ਦਾ ਹੀ ਸੀਗਾ, ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਇੱਕ ਆਈਸਕ੍ਰੀਮ ਮੈਨੂੰ ਦੇ ਦਿਓ ਬੱਚੇ ਨੂੰ, ਤੇ ਉਹਨੇ ਫੜਾਤੀ। ਸਾਹਮਣੇ ਠੰਡੇ ਉੱਥੇ ਚੱਲਦੀ ਛਬੀਲ, ਸਾਈਡ ਨਿੰਬੂ ਪਾਣੀ ਤੇ ਗੁਰੂ ਕਾ ਲੰਗਰ ਕਰਾਲਾ ਕਲਾਂ, ਪੂੜੀਆਂ ਦਾ ਲੰਗਰ ਸੀਗਾ ਚੱਲਦਾ ਪਿਆ ਉੱਧਰ। ਸੰਗਤ ਦੇਖੋ ਤੁਸੀਂ, ਆਈਸਕ੍ਰੀਮ ਦਾ ਲੰਗਰ ਵੀ ਸ਼ਾਮ ਤੱਕ ਚੱਲਦਾ ਸੀਗਾ।
ਲਓ ਜੀ, ਆਹ ਐਂਟਰੀ ਗੇਟ। ਲੋ ਕਿੰਨਾ ਵਧੀਆ ਸਜਾਵਟ ਕੀਤੀ ਹੋਈ ਹੈ। ਇੱਧਰ ਠੰਡੇ ਮਿੱਠੇ ਜਲ ਦੀ ਛਬੀਲ ਸੀ, ਉਧਰ ਸਾ ਠੰਡੇ ਦੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਅੰਦਰ ਜਾ ਕੇ ਬੈਠਦੇ ਆ ਪੰਡਾਲ 'ਚ ਜਾ ਕੇ।
ਪ੍ਰਤੱਖ ਗੁਰੂ ਦਸਤਾਰੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਨ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ ਜਦੋਂ ਨਿਤਨੇਮ ਕਰਨ ਬੈਠਿਆ ਤੇ ਸ਼ਰਧਾ ਧਾਰਨ ਕਰਕੇ ਵਾਹਿਗੁਰੂ ਜੀ ਨੇ ਧਿਆਨ ਵਿੱਚ ਕਰਕੇ ਸੰਗਤਾਂ ਨੂੰ ਪ੍ਰਵਾਹ ਕਰਕੇ, ਕਿਉਂਕਿ ਸਾਰਿਆਂ ਨੂੰ ਮਿਲ ਕੇ ਪੁੱਛਣਾ ਤਾਂ ਹੁੰਦਾ ਨਹੀਂ ਕਿ ਬਿਹਾਰ ਸਾਹਿਬ ਖਾਲਸਾ ਕੀ ਗੱਲ ਆ। ਮੈਂ ਤਾਂ ਬੇਨਤੀ ਕੀਤੀ, ਤੁਹਾਡਾ ਕੀਮਤੀ ਸਮਾਂ ਲਿਆ, ਕੋਈ ਬਚਨ ਹੋਵੇ, ਕੋਈ ਗੱਲ ਹੋਵੇ, ਦਾਸ ਨੂੰ ਪੁੱਛਣਾ। ਜਿੰਨਾ ਚਿਰ ਦਾਸ ਦੇ ਸਰੀਰ ਤੇ ਸਵਾਸ ਹੈ। ਆ ਸਿੱਕਰੀ ਪਿੰਡ ਹੈ ਜਿਹੜੇ ਜਿੱਥੇ ਮੈਂ ਕੱਢਿਆ ਸੀ ਤੇ ਪੰਦਰਾਂ ਸਾਲਾਂ ਦਾ ਸੀ ਜਦੋਂ ਮੈਂ ਹਰੀਆਂ ਮੇਲਾ ਚ ਗਿਆ। ਸਾਲ ਤੁਸੀਂ ਕਹਿ ਲਓ ਸਤਾਹਠ ਤੋਂ ਅਠਾਹਠ ਸਾਲ ਹੁੰਦੇ ਆ, ਅਠਾਹਠ ਸਾਲਾਂ 'ਚ ਇਹ ਜਿਹੜੇ ਗੱਲਾਂ ਕਰਦੇ ਨੇ, ਕੋਠੀਆਂ ਵੀ ਬਣਾਈਆਂ, ਬੜੇ ਬੜੇ ਜ਼ਮੀਨਾਂ ਦੇ ਫਾਰਮ ਵੀ ਬਣਾਏ, ਪੈਟਰੋਲ ਪੰਪ ਵੀ ਬਣਾਏ, ਸਭ ਕੁਝ ਕੀਤਾ ਜੀ। ਇਹਨਾਂ ਦੀਆਂ ਕੋਈ ਫੈਕਟਰੀਆਂ ਨਹੀਂ ਜਾਂਦੀਆਂ ਜੀ। ਦੋ ਦੋ ਕਿੱਲੇ ਇਹਨਾਂ ਦੀ ਜ਼ਮੀਨ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਰਾ ਕੁਝ ਤੇ ਹਰੀਆਂ ਮੇਲਾ ਤੋਂ ਬਾਹਰ ਕਿਤੇ ਕੋਠੀ ਪਾਈ ਹੈ, ਕਿਤੇ ਕੋਈ ਫਾਰਮ ਖਰੀਦਿਆ ਜਾਂ ਹੋਰ ਕਿਸੇ ਸਟੇਟ ਤੇ ਜਾ ਕੇ ਕੋਈ ਫਾਰਮ ਖਰੀਦਿਆ, ਬੈਂਕ ਬੈਲੈਂਸ ਦਾ ਮੁੱਲ ਮੇਰੇ ਘਰ।
ਲਓ, ਅਸੀਂ ਅੰਦਰ ਮੱਥਾ ਟੇਕ ਲਿਆ ਤੇ ਹੁਣ ਅਸੀਂ ਜਾਵਾਂਗੇ ਲੰਗਰ ਹਾਲ ਵੱਲ ਲੰਗਰ ਛਕਣ ਵਾਸਤੇ। ਲਓ, ਪਹੁੰਚ ਕੇ ਲੰਗਰ ਹਾਲ ਦੇ ਸਾਹਮਣੇ ਅੰਦਰ ਸੰਗਤ ਸੀ ਲੰਗਰ ਛਕ ਰਹੀ। ਉਹ ਡੇਢ ਵਜੇ ਟਾਈਮ ਸੀਗਾ, ਲੰਗਰ ਸਟਾਰਟਿੰਗ ਹੋਏਗਾ ਸੀਗਾ ਬਾਰਾਂ ਵਜੇ, ਪਰ ਡੇਢ ਵਜੇ ਤੱਕ ਸੰਗਤ ਲੰਗਰ ਛਕਣ ਲਈ ਇਕੱਠੀ ਹੋ ਗਈ ਸੀਗੀ। ਲਓ ਜੀ, ਆਪਾਂ ਪਹੁੰਚ ਗਏ ਲੰਗਰ ਹਾਲ 'ਚ ਤੇ ਪ੍ਰਿੰਸ ਕਹਿ ਰਿਹਾ ਸੀ ਮੈਂ ਆਪਣੀ ਵੱਖਰੀ ਥਾਲੀ ਲੈਣੀ ਆ, ਮੈਂ ਆਪਣੀ ਵੱਖਰੀ ਥਾਲੀ 'ਚ ਖਾਣਾ। ਮੈਂ ਕਿਹਾ ਤੂੰ ਨਹੀਂ ਖਾਣਾ। ਇਹ ਜਿਹੜਾ ਲੰਗਰ ਛਕਦਾ ਹੈ, ਕਿਤੇ ਵੀ ਜਾਂਦਾ ਹੈ, ਬਹੁਤ ਘੱਟ ਖਾਂਦਾ ਹੈ। ਇਸ ਕਰਕੇ ਮੈਂ ਇੱਕੋ ਥਾਲੀ ਲੈ ਲਈ ਸੀਗੀ। ਲਓ ਜੀ, ਥਾਲੀ ਵਰਤਾ ਰਹੇ ਹਾਂ। ਥਾਲੀ, ਕੌਲੀ, ਚਮਚ ਨਾਲ ਨਾਲ। ਤੇ ਆ ਗਿਆ ਖੱਟਾ। ਲਓ, ਦਾਲ, ਚੌਲ, ਪਿਆਜ਼। ਪਹਿਲਾਂ ਪਿਆਜ਼ਾਂ ਵਾਲਾ ਲੰਗਰ ਕਿਹਾ ਜਾਂਦਾ ਇਹਨੂੰ, ਗੰਢਿਆਂ ਵਾਲਾ ਲੰਗਰ, ਖੀਰ, ਖਰਬੂਜੇ, ਸ਼ਾਹੀ ਪਨੀਰ ਸੀਗਾ। ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ। ਲੰਗਰ ਜਿਹੜਾ ਹੈ ਰੋਟੀ ਉੱਪਰ ਪਿਆਜ਼ ਰੱਖ ਕੇ ਲੰਗਰ ਯਾਨੀ ਕਿ ਦਿੰਦੇ ਹੁੰਦੇ ਛਕਣ ਵਾਸਤੇ। ਜਿੱਦਾਂ ਜਿੱਦਾਂ ਲੋਕ ਯਾਨੀ ਕਿ ਸੰਗਤ ਦੀ ਸ਼ਰਧਾ ਭਾਵਨਾ ਹੁੰਦੀ ਹੈ, ਉਸ ਤਰ੍ਹਾਂ ਲੰਗਰ ਲੱਗਦਾ ਰਹਿੰਦਾ।
ਛੇ ਬੰਦ ਹੋ ਗਏ, ਛੇ ਬੰਦ ਹੋ ਦਿੱਤੇ।
ਜਿੱਦਾਂ ਜਿੱਦਾਂ ਕਿਸੇ ਦੀ ਇੱਛਾ, ਉਸ ਹਿਸਾਬ ਨਾਲ ਲੰਗਰ ਲਗਾਉਂਦੇ ਆ। ਲਓ ਜੀ, ਆਪਾਂ ਲੰਗਰ ਛਕ ਕੇ ਹੁਣ ਜਾ ਰਹੇ ਹਾਂ ਘਰ ਨੂੰ, ਕਿਉਂਕਿ ਦੋ ਵੱਜ ਗਏ ਸੀਗੇ। ਘਰ ਜਾ ਕੇ ਮੰਮੀ ਨੂੰ ਵੀ ਦੇਖਣਾ ਸੀਗਾ। ਵੈਸੇ ਮੇਰੇ ਹਸਬੈਂਡ ਘਰੇ ਸੀਗੇ, ਪਾਣੀ ਵਗੈਰਾ ਦਿੰਦੇ ਰਹੇ ਮਗਰੋਂ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਜੋੜਾ ਘਰ ਆਪਾਂ ਲਵਾਂਗੇ ਜੋੜੇ। ਤੇ ਆਪਾਂ ਚੱਲਦੇ ਹਾਂ, ਕੁਛ ਚੀਜ਼ ਵਗੈਰਾ ਦੇਖਦੇ ਹਾਂ। ਦੁਕਾਨਾਂ ਲੱਗੀ ਹੋਈ ਸੀ ਪਰਲੀ ਸਾਈਡ। ਛੇਵੀਂ ਪਾਤਸ਼ਾਹੀ ਟਾਹਲੀ ਸਾਹਿਬ ਗੁਰਦੁਆਰਾ। ਇੱਥੇ ਉਹਨਾਂ ਨੇ ਆਪਣਾ ਘੋੜਾ ਲਿਆ ਕੇ ਬੰਨਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਟਾਹਲੀ ਸਾਹਿਬ ਗੁਰਦੁਆਰੇ ਦਾ ਨਾਮ ਰੱਖਿਆ ਗਿਆ।
ਲੇਡੀਜ਼ ਜੈਂਟਸ ਬਾਥਰੂਮ ਸਾਰਾ ਕੁਛ ਇੱਥੇ ਬਣਿਆ। ਲਓ ਜੀ, ਇਹ ਬਾਜ਼ਾਰ ਲੱਗਾ ਹੋਇਆ, ਦੁਕਾਨਾਂ ਦੁਕਾਨਾਂ ਤੇ ਬਹੁਤ ਕੁਛ ਸੀਗਾ, ਪਰ ਆਪਾਂ ਕੁਝ ਲਿਆ ਨਹੀਂ। ਉਹਦੇ ਗੇੜੀ ਘੁੰਮ ਫਿਰ ਕੇ ਆਪਾਂ ਆ ਗਏ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰ ਤੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦੇਖੋ, ਆਈਸਕ੍ਰੀਮ ਲੰਗਰ ਹਾਲੇ ਤੱਕ ਵੀ ਚੱਲ ਰਿਹਾ ਸੀਗਾ। ਠੰਡੇ ਮਿੱਠੇ ਜਲ ਨਾਲ ਖਾਣ ਵਾਲੀ ਚੀਜ਼ਾਂ ਵੀ ਬਹੁਤ ਸੀਗੀਆਂ। ਤੇ ਮੂਹਰੇ ਨਿੰਬੂ ਪਾਣੀ ਲੱਗਿਆ ਹੋਇਆ ਸੀਗਾ। ਲਓ ਜੀ, ਆਪਾਂ ਚੱਲਦੇ ਹਾਂ ਘਰ ਨੂੰ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ vlog 'ਚ। Bye bye, thank you.